छः महीने पहला मेरा मोबाइल गुम होया कल शनिवार मैं कॉल आई सी एस एस पी दफ्तर तो और एक मोबाइल मैं मिल गया मोबाइल मिलते मैं बहुत खुश है जी मैं जी मेरे बेटे का फोन डेढ़ साल बाद मिले सी असी बहुत एस पी का धन्यवाद करते हैं मेरा मोबाइल पांच फर्व दो हज़ार में गुआचा जी ਪਿਆਜ ਬੜੀ ਬਹੁਤ ਖੁਸ਼ੀ ਹੋਈ ਹੈ ਪਰ ਸ੍ਰੀ ਮੁਖਸਰ ਸਾਹਿਬ ਐਸਐਸਪੀ ਦਫਤਰ ਸ੍ਰੀ ਮੁਖਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਾਇਆ ਸੀ ਪ੍ਰਾਪਤ ਹੋਇਆ ਪਬਲਿਕੇ ਜੋ ਖੋਏ ਹੋਏ ਮੋਬਾਈਲ ਹੈਗੇ ਜੋ ਮਿਸਿੰਗ ਯਾ ਲੌਸਟ ਹੈਗੇ ਉਹ 350 ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰ ਰਹੇ ਹੈਗੇ ਮੈਂ ਅੱਜ ਵੀ ਨਹੀਂ ਕਿਰਤ ਮੇਰਾ ਨਾਮ ਅਨਿਲ ਸ਼ਰਮਾ ਹੈ ਮੈਂ ਮੁਖ ਸੈਕਟਰੀ ਹਾਂ ਕਿਹੜਾ ਸੰਗਠਨ ਜਿਹੜਾ ਤੁਹਾਨੂੰ ਅੱਜ ਤੁਹਾਨੂੰ ਮੋਬਾਈਲ ਕਹਿਣਾ ਜੀ ਬਹੁਤ ਵਧੀਆ ਕੰਮ ਕੀਤਾ ਹੈ ਗੁੱਡ ਵਰਕ ਹੈ ਐਪਰੀਸ਼ੀਏਟ ਹੈ ਟੀਮ ਦੀ ਐਸਐਸਪੀ ਸਰ ਉਹਨਾਂ ਦੀ ਟੀਮ ਤੇ ਟੈਕਨੀਕਲ ਟੀਮ ਦਾ ਦੇਖੋ ਜੀ 5 ਮਹੀਨਿਆਂ ਤੱਕ ਮੈਂ ਤਾਂ ਹੋਕ ਛੱਡਤੀ ਸੀ ਕਿ ਫੋਨ ਤਾਂ ਨਹੀਂ ਮਿਲਦਾ ਠੀਕ ਹੈ ਮੈਂ ਨਵਾਂ ਪਰਤੇਜ ਵੀ ਕਰ ਲਿਆ ਪਰ ਟੀਮ ਨੇ ਬਹੁਤ ਜਲਦੀ ਰਿਜ਼ਲਟ ਦਿੱਤਾ ਹੈ 100% ਰਿਜ਼ਲਟ ਦਿੱਤਾ ਹੈ ਮੈਂ ਇਹਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਦਿলো ਐਪਰੀਸ਼ੀਏਟ ਕਰਦਾ ਵੀ ਜੋ ਉਹਨਾਂ ਨੇ ਕੰਮ ਕਰ ਦਿਖਾਇਆ ਸਰ। ਵਾਈਫ ਤੁਹਾਡਾ ਸੀ ਜੋ ਤੁਹਾਡੇ ਕਿ ਵਾਈਫ ਵਾਈਫ ਦਾ ਫੋਨ ਸੀਗਾ ਜੀ ਮੇਰਾ। ਕਿੱਥੇ ਗੁੰਮ ਹੋਇਆ ਸੀ? ਇੱਕ ਅਸੀਂ ਕਥਾ ਸੀਗੀ ਜੀ ਮੁਕਤੀ ਸਰ ਗੈਸਟ ਹਾਊਸ 'ਚ ਤੇ ਉਹਨਾਂ ਨੇ ਉੱਥੇ ਮਤਲਬ ਕਥਾ ਸੁਣਨ ਗਈ ਸੀ। ਉੱਥੇ ਫੋਨ ਡੇਕ ਪਿਆ ਅਸੀਂ ਅਨਾਉਂਸਮੈਂਟ ਵੀ ਕਰਾਈ ਸੀ। ਬਟ ਕਿਸੇ ਨੇ ਕੋਈ ਜ਼ਰਰ ਨਹੀਂ ਦਿੱਤਾ। ਫਿਰ ਮੈਂ ਆ ਕੇ ਮੈਨੂੰ ਕਿਸੇ ਨੇ ਕਹਿ ਦਿੱਤੀ ਐਫਆਈਆਰ ਕਰਾਓ। ਮੈਂ ਕਰਵਾਈ ਐਫਆਈਆਰ ਤੇ ਮੈਨੂੰ ਅੱਜ ਰਿਜ਼ਲਟ ਮਿਲ ਗਿਆ। ਮੈਂ ਮੈਂ ਹੈਪੀ ਹਾਂ। ਇਹਨਾਂ ਦਾ ਵਰਕ ਬਹੁਤ ਵਧੀਆ ਟੀਮ ਨੇ ਵਰ बहुत खुश है विजय गर्ग ना। तो, तो तो है नाम डिपार्टमेंट मलोट करता मेरा मोबाइल गुम हो शनिवार मैं कॉल आई थी एस एस पी दफ्तर तू और मोबाइल मैं मिल गया मोबाइल मिलने मैं बहुत खुश है जी और टेक्नीकल टीम का स्पेषली ਤੇ ਐਸਐਸਪੀ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਔਰ ਇਹ ਬਹੁਤ ਵੱਡਾ ਅਫਰਾਲ ਹੈ ਪੰਜਾਬ ਪੁਲਿਸ ਦਾ ਖਾਸ ਕਰਕੇ ਇਹ ਸਾਈਬਰ ਸੈੱਲ ਦਾ ਜੀ ਜਿਨ੍ਹਾਂ ਨੇ ਸਾਨੂੰ ਮੁੱਢਲ ਜਿਹੜਾ ਹੈਗੇ ਇਹ ਮੋਬਾਈਲ ਲੱਭ ਕੇ ਦਿੱਤਾ ਜੀ ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਕਾਰਵਾਈਆਂ ਵੀ ਚੱਲਦੀ ਰਹੇਗੀ ਔਰ ਜਿਹੜੇ ਲੋਕਾਂ ਦਾ ਮੋਬਾਈਲ ਖਾਚੇ ਗਿਆ ਲੱਭ ਜਾਇਆ ਕਰੇਗਾ ਔਰ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਹਿਬ ਇਹ ਇੱਕ ਮੋਬਾਈਲ ਅੱਜ ਕੱਲ੍ਹ ਹਰੇਕ ਆਮ ਜੀ ਦਾ ਜੀਵਨ ਬਣ ਗਿਆ ਤੇ ਜੇ ਗੁੰਮ ਹੋ ਜੇ ਤਾਂ ਬਹੁਤ ਪਰੇਸ਼ਾਨ ਬੜਾ ਵੱਡਾ ਜੀ ਸਪੈਸ਼ਲੀ ਡਾਟਾ ਖਾਸ ਕਰਕੇ ਜਦੋਂ ਅਸੀਂ ਨਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਤ ਹੈ ਨਾ ਇਹਦੇ ਵਿੱਚ ਸਾਡਾ ਬੜਾ ਡਾਟਾ ਇਹਦੇ ਵਿੱਚ ਹੁੰਦਾ ਫੋਰ ਐਗਜ਼ਾਮਪਲ ਜਿਵੇਂ ਪੈਨਸ਼ਨ ਆ ਪੈਨਸ਼ਨ ਹੁੰਦਾ ਐਪ ਆ ਦੀ ਸਾਡਾ ਪੀਟੀਮਾ Google ID Google Pay ਇਹ ਸਾਰੇ ਜਿਹੜੇ ਇਹਦੇ ਉ ਦੇ ਚ ਹੁੰਦੇ ਆ ਔਰ ਇੱਕ ਤਰ੍ਹਾਂ ਦਾ ਹੈਂਡੀਕੈਪ ਹੋ ਜਾਂਦੀ ਜੀ ਅਸੀਂ ਜਦੋਂ ਇਹ ਮੋਬਾਈਲ ਗਵਾਚ ਜਾਂਦਾ ਔਰ ਇਮੀਡੀਏਟਲੀ ਮੋਬਾਈਲ ਪਰਚੇਸ ਕਰਨਾ ਹੀ ਪੈਂਦਾ ਔਰ ਇਹਨੂੰ ਲੋਕ ਕਰਾਉਣਾ ਪੈਂਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਜੀ ਮੈਂ ਜੀ ਮੇਰੇ ਬੇਟੇ ਦਾ ਫੋਨ 1.5 ਸਾਲ ਬਾਅਦ ਮਿਲਿਆ ਸਾਨੂੰ ਅਸੀਂ ਬਹੁਤ ਐ ਐਸਪੀ ਦਾ ਧੰਨਵਾਦ ਕਰਦੀ ਆਂ ਸਾਰੇ ਬੱਚਿਆਂ ਦਾ ਇਥੋਂ ਦੇ ਅੰਦਰ ਨਹੀਂ ਜੀ ਸਾਨੂੰ ਆਸ ਕੀ ਸੀਗੀ ਹਾਂਜੀ ਬਹੁਤ ਵਾਸੀ ਧੰਨਵਾਦ ਬਹੁਤ ਜ਼ਿਆਦਾ ਕਰ ਰਹੇ ਆਂ ਅੱਜ ਠੀਕ ਹੈ ਜੀ ਨਾਮ ਤੁਹਾਡਾ ਤੇ ਕੀ ਮਿਲਿਆ ਤੇ ਕੀ ਕਹਿਣਾ ਚਾਹੋਗੇ ਜੀ ਮੇਰਾ ਨਾਮ ਵਿਜੇ ਕੁਮਾਰਾ ਜੀ ਮੈਂ ਮਲੋੜ ਛੇੜਦਾਰਨ ਵਾਲਾ ਜੀ ਤੇ ਮੇਰਾ ਮੋਬਾਈਲ 5 ਫਰਵਰੀ 2000 ਨੂੰ ਗਵਾਚਿਆ ਸੀ ਜੀ ਤੇ ਅੱਜ ਬੜੀ ਬਹੁਤ ਖੁਸ਼ੀ ਹੋਈ ਹੈ ਕਿ ਪਣੇ ਸ਼੍ਰੀ ਮੁਖਸਰ ਸਾਹਿਬ ਐਸਐਸਪੀ ਦਫਤਰ ਸ਼੍ਰੀ ਮੁਖਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਿਆ ਸੀ ਪ੍ਰਾਪਤ ਹੋਇਆ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਸ਼੍ਰੀ ਮੁਖਸਰ ਸਾਹਿਬ ਐਸਐਸਪੀ ਦਫਤਰ ਤੇ ਪੁਲਿਸ ਪ੍ਰਸ਼ਾਸਨ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਬਹੁਤ ਬਹੁਤ ਜਦੋਂ ਮੈਂ ਜੁਆਇਨ ਕੀਤਾ ਸੀ ਮੁਕਸਰ ਤੋਂ ਮੈਂ ਸੋਚਿਆ ਸੀ ਕਿ ਜੋ ਪਬਲਿਕ ਦੇ ਜੋ ਗਵਾਚੇ ਹੋਏ ਮੋਬਾਈਲ ਹੈਗੇ ਉਹਨਾਂ ਨੂੰ ਲਵਣੇ ਸਾਈਡ ਵੀ ਕੋਈ ਕੰਮ ਕੀਤਾ ਜਾਏ ਉਸੇ ਕੜੀ ਦੇ ਵਿੱਚ ਸਾਡੇ ਐਸਪੀ ਹੈਡਕ quarters ਸਾਹਿਬ ਔਰ ਜਨ ਚਾਰ ਟੈਕਨੀਕਲ ਸੈਲ ਰਵਿੰਦਰ ਕੌਰ ਹੈਗੇ ਉਹਨਾਂ ਦੀ ਟੀਮ ਨੇ ਇੱਕ ਬਹੁਤ ਬੜੀਆ ਕੰਮ ਕਰਕੇ ਔਰ ਅੱਜ ਅਸੀਂ ਪਬਲਿਕ ਦੇ ਜੋ ਖੋਏ ਹੋਏ ਮੋਬਾਈਲ ਹੈਗੇ ਜੋ ਮਿਸਿੰਗ ਯਾ ਲੋਸਟ ਹੈਗੇ ਉਹ 350 ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰ ਰਹੇ ਹੈਗੇ बेसिकली मैं लोगों ने अपील करता हूँ कि जो भी किसी का मोबाइल मिसिंग हो जाता है तो वो साढ़े जो ने सज केंद्र है उत्थे जाके अपनी कंपलेट दर्ज कराए उस दे जो मोबाइल है उसका मार्का, उसका आई एम आई नंबर कंपनी नेम और मोबाइल नंबर की लोड़ होंगी हैगी में एक पोर्टल हैगा सी आई आर पोर्टल सेंट्रल इक्यूपमेंट आइडेंटिटी रजिस्टर नाम से इस पोर्टल का नाम हैगा उसके असं उस मोबाइल में ट्रेसिंग पे लगाते हैं जो भी वो मोबाइल कोई दूजा व्यक्ति उस चला है तो जो रजिस्टर्ड मोबाइल है उसके ऊपर मैसेज आता है उस राही अं फिर कंसर्न बंद को पहुंच के और मोबाइल असी लेके आते हैं या वो बंदा देके जाता है तो ये मुक्सर पुलिस का एक बहुत बड़ा चंगा उपरला है टोटल साल फोर नाइनटी सिक्स कंप्लेट हूं तक रिसीव हुई स उसके तीन सौ पचास ट्रेस करके और उनके मालिका के हवाले कर रहे हैं रिमेनिंग वन फोर्टी सिक्स भी ट्रेसिंग का काम चल रहा है इसमें यह भी मैं अपील करता हूँ कि लोग एक बार जो कंप्लेट दर्ज करा देंगे दे, उसके बाद में उसका स्टेटस खुद बंदा भी उस पोर्टल पे जाके और चेक कर सकता है कि मेरा मोबाइल कितने चलिया है या नहीं चलिया है उसके नाल नाल अगर किसी ने कोई ਡਿੱਗਿਆ ਹੋਇਆ ਮੋਬਾਈਲ ਮਿਲਦਾ ਮਿਲਦਾ ਹੈਗਾ ਤਾਂ ਉਸ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਔਰ ਉਸ ਨੂੰ ਜਮ੍ਹਾਂ ਕਰਵਾਏ। ਸਿਰਫ ਇਹ ਜੋ ਸਾਜ ਕੇਂਦਰ ਦੇ ਵਿੱਚ ਜੋ ਮਿਸਿੰਗ ਹੋਇਆ ਗੁੰਮ ਹੋਇਆ ਸਟੋਲਨ ਹੈ ਉਹਨਾਂ ਦੀ ਜਿਸਨੇ ਵੀ ਰਿਪੋਰਟ ਦਰਜ ਕਰਵਾਈ ਹੈ ਕੰਪਲੇਂਟ ਦਰਜ ਕਰਵਾਈ ਹੈ ਸਿਰਫ ਉਹੀ ਹੈਗੇ।

ਚਾਲੂ ਕੀਤਾ ਗਿਆ ਮੈਕਸਿਮਮ ਲੋਕਾਂ ਤੱਕ ਇਸ ਦਾ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਐਸਾ ਵੀ ਕੋਈ ਪੋਰਟਲ ਚੱਲ ਰਿਹਾ ਜਿਹਦੇ ਵਿੱਚ ਕਿਸੇ ਦਾ ਮੋਬਾਈਲ ਜੋ ਗੁੰਮ ਹੋ ਜਾਂਦਾ ਹੈ ਉਸ ਨੂੰ ਟਰੇਸਿੰਗ ਤੇ ਲਗਾ ਕੇ ਔਰ